ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਵੇ, ਬਰਕਤ ਦੇਵੇ। ਮੇਰੇ ਭਾਈਓ ਤੇ ਭੈਣੋ, ਬਾਈਬਲ 'ਚ ਲਿਖਿਆ ਅੰਤ ਦੇ ਦਿਨਾਂ ਵਿੱਚ ਬਹੁਤ ਕੁਝ ਹੋਵੇਗਾ। ਸੋ ਜਿਸ ਟੌਪਿਕ ਦੇ ਉੱਤੇ ਮੈਂ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ, ਉਹ ਟੌਪਿਕ ਹੈ ਇੱਕ ਪਰਮੇਸ਼ਵਰ ਦੇ ਦਾਸ ਪ੍ਰੋਫਿਟ ਬਲਜਿੰਦਰ ਸਿੰਘ, ਜਿਨ੍ਹਾਂ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦ ਚੱਲ ਰਿਹਾ ਤੇ ਉਹਨਾਂ ਨੂੰ ਅਦਾਲਤ ਦੀ ਵੱਲੋਂ ਉਮਰ ਕੈਦ ਦੀ ਸਜ਼ਾ ਵੀ ਦਿੱਤੀ ਗਈ ਹੈ। ਸੋ ਅੱਜ ਜੋ ਮੈਂ ਕੁਝ ਤੁਹਾਡੇ ਨਾਲ ਗੱਲਬਾਤ ਕਰਾਂਗਾ, ਮੈਂ ਪਰਮੇਸ਼ਵਰ ਦੇ ਵਚਨ ਦੇ ਰਾਹੀਂ ਹੀ ਗੱਲਬਾਤ ਕਰਾਂਗਾ। ਇਸ ਸਮੇਂ ਬਹੁਤ ਸਾਰੇ ਲੋਕ ਉਦਾਸੀ ਦੇ ਵਿੱਚ ਹੈ, ਬਹੁਤ ਸਾਰੇ ਲੋਕ ਨਿਰਾਸ਼ਾ ਵਿੱਚ ਹੈ, ਕਿਉਂਕਿ ਜੋ ਘਟਨਾ ਵਾਪਰੀ ਹੈ ਇਹ ਬੜੀ ਹੀ ਕੌਮ ਨੂੰ ਇੱਕ ਸਦਮੇ ਵਿੱਚ ਪਾਉਣ ਵਾਲੀ ਘਟਨਾ ਆ। ਮੈਂ ਪ੍ਰੋਫਿਟ ਬਲਜਿੰਦਰ ਸਿੰਘ ਦੇ ਵਿਰੋਧ ਵਿੱਚ ਨਹੀਂ ਹਾਂ ਤੇ ਨਾ ਉਹਨਾਂ ਦੇ ਹੱਕ ਵਿੱਚ ਹਾਂ, ਕਿਉਂਕਿ ਮੈਂ ਤੇ ਸੱਚ ਦੇ ਹੱਕ ਵਿੱਚ ਹਾਂ ਜੋ ਵਚਨ 'ਚ ਲਿਖਿਆ। ਸੋ ਜੋ ਕੁਝ ਹੋਇਆ, ਜਿੱਥੋਂ ਤੱਕ ਸਾਡਾ ਮਨ ਕਹਿੰਦਾ, ਮਹਿਸੂਸ ਕਰਦਾ ਹੈ ਕਿ ਬਹੁਤ ਗਲਤ ਹੋਇਆ। ਸੋ ਬਹੁਤੇ ਲੋਕ ਇਸ ਨੂੰ ਪਖੰਡਵਾਦ ਦਾ ਨਾਮ ਵੀ ਦਿੰਦੇ ਆ। ਜੇ ਪਖੰਡਵਾਦ ਦੀ ਗੱਲ ਕਰੀਏ ਤੇ ਸਾਡੇ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਕਹਿਣ ਵਾਲਿਆਂ ਨੇ ਪਖੰਡੀ ਬੋਲਿਆ, ਸਾਡੇ ਮੁਕਤੀਦਾਤਾ ਯੀਸ਼ੂ ਮਸੀਹ ਨੂੰ ਵੀ ਪਖੰਡੀ ਬੋਲਿਆ। ਤੇ ਹੁਣ ਗੱਲ ਇਹ ਹੈ ਜੀ ਵੀ ਸਾਨੂੰ ਲੋੜ ਹੈ ਆਪਣੇ ਵਚਨ ਤੇ ਖੜਨ ਦੀ, ਜੋ ਪਰਮੇਸ਼ਵਰ ਨੇ ਸਾਨੂੰ ਵਚਨ ਦਿੱਤਾ। ਜੇ ਸਾਡੇ ਪ੍ਰਭੂ ਨੂੰ ਪਖੰਡੀ ਬੋਲਿਆ ਤੇ ਸਾਨੂੰ ਵੀ ਬੋਲਣਗੇ। ਚਲੋ ਜਿੱਥੇ ਪ੍ਰੋਫਿਟ ਬਲਜਿੰਦਰ ਸਿੰਘ ਗਲਤ ਸੀਗੇ, ਅਸੀਂ ਉਹਨਾਂ ਨੂੰ ਗਲਤ ਆਖਦੇ ਵੀ ਸੀ, ਹਨਾ। ਜੋ ਤੇਲ ਪਾਣੀ ਜੋ ਮੁੱਲ ਵਿਕਦਾ ਸੀ, ਉਹਨਾਂ ਗੱਲਾਂ ਦੇ ਖਿਲਾਫ ਸੀ ਅਸੀਂ। ਪਰ ਜੋ ਕੁਝ ਅੱਜ ਹੋਇਆ ਆ, ਅਸੀਂ ਅੱਜ ਸਾਡਾ ਮਨ ਜਿਹੜਾ ਇਹਨਾਂ ਦੇ ਹੱਕ ਵਿੱਚ ਇਸ ਲਈ ਹੈ ਕਿਉਂਕਿ ਜੋ ਇਹਨਾਂ ਦੀ ਸਜ਼ਾ ਬਹੁਤ ਭਿਅੰਕਰ ਸਜ਼ਾ ਇਹਨਾਂ ਨੂੰ ਦਿੱਤੀ ਗਈ ਹੈ, ਬਲਕਿ ਮਰਡਰ ਕਰਨ ਵਾਲਿਆਂ ਨੂੰ ਵੀ ਇੰਨੀ ਸਜ਼ਾ ਨਹੀਂ ਦਿੱਤੀ ਜਾਂਦੀ। ਇਸ ਲਈ ਕਿਤੇ ਤੇ ਕਿਤੇ ਸਾਜ਼ਿਸ਼ ਲੱਗ ਰਹੀ ਹੈ, ਕਿਤੇ ਤੇ ਕਿਤੇ ਇੱਕ ਸ਼ੜਯੰਤਰ ਲੱਗ ਰਿਹਾ ਆ ਜਿਹੜਾ prophet Baljinder Singh ਦੇ ਖਿਲਾਫ ਨਹੀਂਗਾ, ਬਲਕਿ ਸਾਰੀ ਕੌਮ ਦੇ ਖਿਲਾਫ ਆ। ਸੋ ਅਸੀਂ ਜੇਕਰ ਵਚਨ ਦੀ ਗੱਲ ਕਰੀਏ ਤੇ ਪ੍ਰਭੂ ਜੀ ਦੇ ਪਵਿੱਤਰ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਬਾਈਬਲ ਦੇ ਵਿੱਚ ਪੜ੍ਹਦੇ ਹਾਂ, ਤੇ ਉੱਥੇ ਲਿਖਿਆ ਗਿਆ ਕਿ ਬਹੁਤ ਸਾਰੇ ਲੋਕ ਤੁਹਾਨੂੰ ਮੇਰੇ ਨਾਂ ਕਰਕੇ ਤੁਹਾਨੂੰ ਫੜਾ ਦੇਣਗੇ ਵੀ ਤੁਸੀਂ ਯੀਸ਼ੂ ਮਸੀਹ ਦਾ ਪ੍ਰਚਾਰ ਨਾ ਕਰੋ ਭਾਈ, ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਨਾ ਕਰੋ, ਜੇਲ੍ਹਾਂ ਵਿੱਚ ਫੜਾ ਦੇਣਗੇ, ਇੱਥੋਂ ਤੱਕ ਕਹਿੰਦਾ ਤੁਹਾਨੂੰ ਮਰਵਾ ਵੀ ਸੁੱਟਣਗੇ। ਇਹ ਵਚਨ ਸੱਚ-ਸੱਚ ਲਿਖੇ ਗਏ। ਇੱਥੋਂ ਤੱਕ ਕਿ ਲੋਕ ਤੁਹਾਨੂੰ ਕੀ ਕਰਨਗੇ? ਮਰਵਾ ਵੀ ਸੁੱਟਣਗੇ। ਹੁਣ ਜੇ ਮੈਂ ਗੱਲ ਕਰਾਂ ਤੇ ਗੱਲ ਇਹ ਆ, ਜੋ ਕੁਝ ਹੋ ਰਿਹਾ ਨਾ, ਇਹ ਸਭ ਕੁਝ ਵਚਨ ਪੂਰਾ ਹੋ ਰਿਹਾ। ਸੋ ਅਸੀਂ ਪ੍ਰਾਰਥਨਾ ਵੀ ਕਰਾਂਗੇ ਰੱਬ ਦੇ ਦਾਸ ਵਾਸਤੇ, ਕਿਉਂਕਿ ਕੋਈ ਵੀ ਇਨਸਾਨ ਆ, ਜੇਕਰ ਉਹ ਖਾਦਮ ਹੈ ਤੇ ਇਹਦਾ ਮਤਲਬ ਇਹ ਨਹੀਂ ਕਿ ਉਹ ਸਵਰਗ ਤੋਂ ਉਤਰਿਆ ਹੋਇਆ ਫਰਿਸ਼ਤਾ, ਉਹ ਵੀ ਇਨਸਾਨ ਹੈ, ਸਾਡੇ ਵਰਗਾ ਆ। ਜੇਕਰ ਇਨਸਾਨ ਤੋਂ ਗਲਤੀ ਹੁੰਦੀ ਹੈ ਤੇ ਉਹਦੀ ਗਲਤੀ ਦੀ ਸਜ਼ਾ ਤਾਂ ਹੈਗੀ ਆ, ਪਰ ਜੇ ਸਜ਼ਾ ਗਲਤ ਹੋਵੇ ਤੇ ਉਹ ਫਿਰ ਸਹੀ ਨਹੀਂ ਲੱਗਦਾ। ਅਸੀਂ ਉਸ ਰੱਬ ਦੇ ਦਾਸ ਲਈ ਦੁਆ ਵੀ ਜ਼ਰੂਰ ਕਰਾਂਗੇ। ਅੱਜ ਦੀ ਇਸ ਪ੍ਰੇਅਰ ਦੇ ਵਿੱਚ, ਇਸ ਟੌਪਿਕ ਦੇ ਵਿੱਚ ਹੀ ਅਸੀਂ ਪ੍ਰਾਰਥਨਾ ਵੀ ਜ਼ਰੂਰ ਕਰਾਂਗੇ। ਪਰ ਮੈਂ ਕੁਝ ਵਚਨਾਂ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ, ਕਿਉਂਕਿ ਇੱਕ ਉਹ ਰੱਬ ਦੇ ਦਾਸ ਸੀਗੇ। ਬਾਈਬਲ ਦੇ ਅੰਦਰ ਲਿਖਿਆ ਗਿਆ ਕਿ ਜਿਹਨੂੰ ਪਰਮੇਸ਼ਵਰ ਨੇ ਚੁਣਿਆ, ਆਪਣੇ ਕੰਮ ਲਈ ਖੜਾ ਕੀਤਾ ਹੈ, ਉਹ ਇੱਕ ਖਾਸ ਹੈ। ਹੁਣ ਗੱਲ ਰਹੀ ਦੋਸ਼ ਲੱਗਣ ਦੀ, ਇਹ ਤਾਂ ਨਹੀਂ ਅਸੀਂ ਜਾਣਦੇ ਵੀ ਕਿੰਨਾ ਕੁ ਸੱਚ ਹੈ ਜਾਂ ਕਿੰਨਾ ਕੁ ਝੂਠ ਹੈ ਇਹਦੇ ਵਿੱਚ, ਇਹ ਤੇ ਪ੍ਰਭੂ ਜਾਣੇ। ਇਸ ਗੱਲ ਬਾਰੇ ਨਹੀਂ ਅਸੀਂ ਜਾਣਦੇ, ਕਿਉਂਕਿ ਅਸੀਂ ਜੋ ਕੁਝ ਸੁਣਦੇ ਪਏ ਹਾਂ ਨਿਊਜ਼ ਚੈਨਲਾਂ ਤੋਂ ਜੋ ਸੁਣਿਆ, ਤੇ ਕਿਤੇ ਤੇ ਕਿਤੇ ਮੈਂ ਇਹ ਵੀ ਕਹਿਣਾ ਵੀ ਨਿਊਜ਼ ਚੈਨਲ ਜਿੰਨੇ ਵੀ ਹੁੰਦੇ ਨੇ, ਤਕਰੀਬਨ ਆਪਾਂ ਤੇ ਇਹ ਗੱਲ ਮੰਨਦੇ ਹਾਂ, ਸ਼ੁਰੂ ਤੋਂ ਮੰਨਦੇ ਆਏ ਹਾਂ, ਨਿਊਜ਼ ਚੈਨਲ ਛੋਟੀ ਜਿਹੀ ਗੱਲ ਨੂੰ ਵੱਡੀ ਬਣਾ ਕੇ ਪੇਸ਼ ਕਰਦੇ ਆ।
ਨਿਊਜ਼ ਚੈਨਲ ਦਾ ਕੰਮ ਹੀ ਹੁੰਦਾ ਵੀ ਉਹਨਾਂ ਨੇ ਉਸ ਗੱਲ ਨੂੰ ਭਿਆੰਕਰ ਤਰੀਕੇ ਨਾਲ ਬਣਾ ਕੇ ਪੇਸ਼ ਕਰਨਾ, ਇੰਨਾ ਹਾਈਲਾਈਟ ਕਰ ਦੇਣਾ ਉਸ ਚੀਜ਼ ਨੂੰ, ਨਹੀਂ ਤਾਂ ਉਹਨਾਂ ਦੇ ਚੈਨਲ ਨਾ ਚੱਲਣ, ਨਿਊਜ਼ ਚੈਨਲ ਨਾ ਚੱਲਣ। ਪਰ ਅਸੀਂ ਜਾਣਦੇ ਹਾਂ ਪਰਮੇਸ਼ਵਰ ਦੇ ਲੋਕ ਕੀ ਹੈ, ਪਰਮੇਸ਼ਵਰ ਦਾ ਪ੍ਰਚਾਰ ਕੀ ਹੈ, ਪਰਮੇਸ਼ਵਰ ਦੇ ਚਮਤਕਾਰ ਕੀ ਹੈ। ਜੇ ਲੋਕ ਚਮਤਕਾਰਾਂ ਨੂੰ ਪਖੰਡਵਾਦ ਕਹਿੰਦੇ ਆ, ਤੇ ਮੇਰੇ ਭਾਈ ਭੈਣੋ, ਬਾਈਬਲ 'ਚ ਲਿਖਿਆ ਆ, ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਅਧਿਕਾਰ ਦਿੱਤਾ ਆ ਕਿ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ, ਤੁਸੀਂ ਰੋਗੀਆਂ ਤੇ ਹੱਥ ਰੱਖੋਗੇ, ਰੋਗੀ ਚੰਗੇ ਹੋਣਗੇ। ਔਰ ਕਹਿੰਦਾ ਮੈਂ ਤੁਹਾਨੂੰ ਪਿੰਡ-ਪਿੰਡ ਭੇਜਦਾ ਆ, ਇਸ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜੇ ਅੱਜ ਪ੍ਰਭੂ ਯੀਸ਼ੂ ਦੇ ਲੋਕ ਜਾ ਕੇ ਜਗ੍ਹਾ ਜਗ੍ਹਾ ਪ੍ਰਚਾਰ ਕਰਦੇ, ਆਪਣੀ ਮਰਜ਼ੀ ਨਾਲ ਨਹੀਂ ਕਰਦੇ, ਬਾਈਬਲ 'ਚ ਲਿਖਿਆ ਗਿਆ, ਬਾਈਬਲ ਦੇ ਵਿੱਚ ਕਿਹਾ ਗਿਆ ਕਿ ਪ੍ਰਚਾਰ ਕਰੋ ਖੁਸ਼ਖਬਰੀ ਦਾ। ਬਾਕੀ ਕਹਿਣ ਵਾਲੇ ਜੋ ਮਰਜ਼ੀ ਕਹਿਣ, ਪਰ ਅਸੀਂ ਜਾਣਦੇ ਹਾਂ ਕਿ ਬਾਈਬਲ ਵਿੱਚ ਕੀ ਲਿਖਿਆ। ਮੈਂ ਇੱਕ ਦੋ ਵਚਨ ਬਾਈਬਲ ਦੇ ਵਿੱਚੋਂ ਪੜ੍ਹਾਂਗਾ ਤੁਹਾਡੇ ਵਾਸਤੇ। ਇੱਕ ਦੋ ਵਚਨਾਂ ਨੂੰ ਅਸੀਂ ਪੜ੍ਹਨਾ ਆ ਔਰ ਧਿਆਨ ਦੇ ਨਾਲ ਵਚਨਾਂ ਨੂੰ ਸੁਣਨਾ ਆ। ਸਭ ਤੋਂ ਪਹਿਲਾਂ ਤੇ ਮੱਤੀ ਦੀ ਇੰਜੀਲ ਵਿੱਚੋਂ ਅਸੀਂ ਵਚਨ ਪੜ੍ਹਾਂਗੇ, ਪੰਜ ਅਧਿਆਇ ਦੇ ਵਿੱਚੋਂ। ਮੱਤੀ ਦੀ ਇੰਜੀਲ ਪੰਜ ਅਧਿਆਏ ਉਸ ਦੇ ਦਸ, ਗਿਆਰਾਂ, ਬਾਰਾਂ ਵਚਨ ਨੂੰ ਪੜ੍ਹਦੇ। ਉੱਥੇ ਲਿਖਿਆ, ਧੰਨ ਉਹ ਜਿਹੜੇ ਧਰਮ ਦੇ ਕਾਰਨ ਸਤਾਏ ਗਏ ਹਨ, ਕਿਉਂ ਜੋ ਸਵਰਗ ਦਾ ਰਾਜ ਉਹਨਾਂ ਦਾ। ਵਚਨ 'ਚ ਕੀ ਲਿਖਿਆ? ਧੰਨ ਹਨ ਉਹ ਜਿਹੜੇ ਸਵਰਗ ਧਰਮ ਦੇ ਕਰਕੇ ਸਤਾਏ ਗਏ ਆ, ਜਿਨ੍ਹਾਂ ਨੂੰ ਰੱਬ ਦੇ ਨਾਂ ਕਰਕੇ ਸਤਾਇਆ ਜਾਂਦਾ, ਉਹ ਲੋਕਾਂ ਦਾ ਸਵਰਗ ਦਾ ਰਾਜ ਹੈ ਜਿਹੜੇ ਪ੍ਰਭੂ ਦੇ ਨਾਂ ਦੀ ਖਾਤਰ ਸਤਾਏ ਜਾਂਦੇ ਆ। ਉਸ ਤੋਂ ਬਾਅਦ ਲਿਖਿਆ ਗਿਆ, ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਕਾਰਨ ਤੁਹਾਨੂੰ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਵਚਨ 'ਚ ਲਿਖਿਆ, ਧੰਨ ਆ ਤੁਸੀਂ, ਮਨੁੱਖ ਜਿਹੜੇ ਨੇ, ਲੋਕ ਜਿਹੜੇ ਆ, ਉਹ ਤੁਹਾਨੂੰ ਬੋਲੀਆਂ ਮਾਰਨਗੇ ਮੇਰੇ ਨਾਮ ਕਰਕੇ। ਯੀਸ਼ੂ ਮਸੀਹ ਕਹਿੰਦਾ ਮੇਰੇ ਨਾਮ ਕਰਕੇ ਬੋਲੀਆਂ ਮਾਰਨਗੇ ਅਤੇ ਸਤਾਉਣਗੇ ਅਤੇ ਹਰੇਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਉਣਗੇ। ਵਚਨ 'ਚ ਲਿਖਿਆ, ਇਹ ਜਿਹੜੀਆਂ ਗੱਲਾਂ ਆ ਤੁਹਾਡੇ ਉੱਤੇ ਝੂਠ ਮੂਠ ਲਾਈਆਂ ਜਾਣੀਆਂ ਆ। ਬੜੇ ਵੱਡੇ ਵੱਡੇ ਇਲਜ਼ਾਮ ਲੱਗਣੇ ਆ ਜੀ। ਅੱਜ prophet Baljinder Singh ਤੇ ਲੱਗੇ ਆ, ਕੱਲ੍ਹ ਨੂੰ ਹੋ ਸਕਦਾ ਹੋਰ ਵੀ ਦਾਸਾਂ ਤੇ ਲੱਗਣ, ਹੋਰ ਵੀ ਖਾਦਮਾਂ ਤੇ ਲੱਗਣ।
ਇਹ ਤੇ ਸਭ ਕੁਝ ਪਹਿਲਾਂ ਹੀ ਕਿਹਾ ਗਿਆ ਵਚਨ ਦੇ ਵਿੱਚ, ਇਹ ਤੇ ਸਭ ਕੁਝ ਪਹਿਲਾਂ ਹੀ ਬੋਲਿਆ ਗਿਆ ਵਚਨ ਦੇ ਵਿੱਚ। ਇਸ ਲਈ ਮੇਰੇ ਭਾਈਓ ਭੈਣੋ, ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਗਿਆ ਏ, ਪਰਮੇਸ਼ਵਰ ਦੇ ਵਚਨ ਵਿੱਚ ਕਿਹਾ ਗਿਆ ਏ ਕਿ ਤੁਹਾਡੇ ਉੱਤੇ ਯੀਸ਼ੂ ਮਸੀਹ ਕਹਿੰਦਾ ਮੇਰੇ ਨਾਮ ਕਰਕੇ ਝੂਠ ਮੂਠ ਦੋਸ਼ ਲੱਗਣਗੇ, ਤੁਹਾਨੂੰ ਬੋਲੀਆਂ ਮਾਰਨਗੇ ਲੋਕ, ਤੁਹਾਨੂੰ ਸਤਾਉਣਗੇ, ਤੁਹਾਨੂੰ ਚੈਨ ਦੇ ਨਾਲ ਨਹੀਂ ਬੈਠਣ ਦੇਣਾ ਲੋਕਾਂ ਨੇ। ਔਰ ਅੱਗੇ ਕੀ ਲਿਖਿਆ? ਆਨੰਦ ਹੋਵੋ ਅਤੇ ਖੁਸ਼ੀ ਕਰੋ, ਆਨੰਦ ਹੋਵੋ ਅਤੇ ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਜਿਹੜਾ ਤੁਹਾਡਾ ਫਲ ਹੈ ਨਾ, ਉਹ ਸਵਰਗ ਵਿੱਚ ਰੱਖਿਆ ਪਰਮੇਸ਼ਵਰ ਨੇ। ਇੱਥੇ ਤੁਹਾਨੂੰ ਬਦਨਾਮੀ ਮਿਲੂਗੀ, ਇੱਥੇ ਤੁਹਾਨੂੰ ਲੋਕ ਨਫ਼ਰਤ ਕਰਨਗੇ, ਇੱਥੇ ਲੋਕ ਤੁਹਾਡੇ ਨਾਲ ਮੰਦੇ ਸ਼ਬਦ ਬੋਲਣਗੇ, ਇੱਥੇ ਲੋਕ ਤੁਹਾਡੇ ਨਾਲ ਵੈਰ ਰੱਖਣਗੇ, ਇੱਥੇ ਲੋਕ ਤੁਹਾਨੂੰ ਸਤਾਉਣਗੇ, ਇੱਥੇ ਲੋਕ ਤੁਹਾਡੇ ਉੱਤੇ ਇਲਜ਼ਾਮ ਲਾਉਣਗੇ। ਪਰ ਇੱਕ ਯਾਦ ਰੱਖਿਓ ਵੀ ਜੇ ਸਭ ਕੁਝ ਤੁਹਾਡੇ ਨਾਲ ਹੋ ਰਿਹਾ ਪਰਮੇਸ਼ਰ ਦੇ ਨਾਮ ਕਰਕੇ, ਤੇ ਇੱਕ ਦਿਨ ਇਦਾਂ ਦਾ ਵੀ ਆਊਗਾ ਜਦੋਂ ਉਹ ਤੁਹਾਨੂੰ ਸਵਰਗ ਦੇ ਵਿੱਚ ਪ੍ਰਤੀਫਲ ਮਿਲੇਗਾ। ਕਹਿੰਦਾ ਖੁਸ਼ ਹੋਇਓ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਔਰ ਅੱਗੇ ਮੈਂ ਪੜ੍ਹਦਾ ਹਾਂ, ਇਸ ਲਈ ਜੋ ਉਹਨਾਂ ਨੇ ਤੁਹਾਤੋਂ ਅਗਲੇ ਨਬੀਆਂ ਨੂੰ ਇਸੇ ਤਰ੍ਹਾਂ ਸਤਾਇਆ ਸੀ। ਇਹ ਨਵੀਂ ਗੱਲ ਨਹੀਂ ਹੈ, ਤੁਹਾਨੂੰ ਸਤਾਉਣਾ ਕੋਈ ਨਵੀਂ ਗੱਲ ਨਹੀਂ। ਜੇ ਅੱਜ ਮਸੀਹਤ ਦੇ ਨਾਲ ਇਦਾਂ ਹੋ ਰਿਹਾ, ਜੇ ਅੱਜ ਲੋਕ ਸਾਨੂੰ ਸਤਾ ਰਹੇ ਨੇ, ਜੇ ਲੋਕ ਯੀਸ਼ੂ ਮਸੀਹ ਦਾ ਪ੍ਰਚਾਰ ਰੋਕਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਜੇ ਲੋਕ ਯੀਸ਼ੂ ਮਸੀਹ ਦੇ ਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤੇ ਇੱਕ ਗੱਲ ਯਾਦ ਰੱਖੋ ਵੀ ਪ੍ਰਭੂ ਯੀਸ਼ੂ ਮਸੀਹ ਕਹਿੰਦਾ ਇਸ ਹੋਣਾ ਆ, ਤੇ ਪਹਿਲਾਂ ਨਬੀਆਂ ਨੂੰ ਵੀ ਸਤਾਇਆ। ਇੱਥੇ ਕਿਹੜਾ ਜਿਹੜਾ ਰੱਬ ਦਾ ਖਾਦਮ, ਰੱਬ ਦਾ ਸੇਵਕ ਸੰਤ ਹੋਇਆ, ਕਿਹੜਾ ਆ ਜਿਹੜਾ ਪਰਮੇਸ਼ਰ ਦਾ ਨਬੀ ਹੋਇਆ ਜਿਹਨੂੰ ਲੋਕਾਂ ਨੇ ਸਤਾਇਆ ਨਹੀਂ? ਇੱਥੇ ਜਿੰਨੇ ਇਸ ਧਰਤੀ ਦੇ ਉੱਤੇ ਸੱਚ ਦਾ ਪ੍ਰਚਾਰ ਕਰਨ ਆਏ, ਜਿੰਨੇ ਇਸ ਧਰਤੀ ਦੇ ਉੱਤੇ ਪੈਗਾਮ ਲੈ ਕੇ ਆਏ, ਜਿੰਨੇ ਇਸ ਧਰਤੀ ਦੇ ਉੱਤੇ ਸੰਤ ਮਹਾਤਮਾ ਇਸ ਧਰਤੀ ਦੇ ਉੱਤੇ ਪਰਮੇਸ਼ਰ ਦੇ ਦਾਸ ਲੋਕ ਹੋਏ ਆ, ਨਬੀ ਲੋਕ ਹੋਏ ਆ, ਸਭਨਾਂ ਨੂੰ ਸਤਾਇਆ ਗਿਆ। ਕਈਆਂ ਨੂੰ ਪੱਥਰਾਂ ਪੱਥਰਾਂ ਨਾਲ ਮਾਰ ਦਿੱਤਾ ਗਿਆ, ਕਈਆਂ ਨੂੰ ਤਲਵਾਰਾਂ ਨਾਲ ਵੱਢ ਦਿੱਤਾ ਗਿਆ, ਕਈਆਂ ਨੂੰ ਅੱਗ ਦੇ ਅੱਗ ਦੀਆਂ ਭੱਠੀਆਂ ਵਿੱਚ ਪਾ ਦਿੱਤਾ ਗਿਆ, ਕਈਆਂ ਨੂੰ ਅੱਗ ਦੇ ਉੱਤੇ ਉਬਲਦੇ ਤੇਲ ਦੇ ਕੜਾਹਿਆਂ ਵਿੱਚ ਸੁੱਟ ਦਿੱਤਾ ਗਿਆ, ਕਈਆਂ ਨੂੰ ਸ਼ੇਰਾਂ ਦੇ ਘੁਰਿਆਂ ਵਿੱਚ ਸੁੱਟ ਦਿੱਤਾ ਗਿਆ, ਕਈਆਂ ਨੂੰ ਆਰਿਆਂ ਦੇ ਨਾਲ ਚੀਰ ਦਿੱਤਾ ਗਿਆ। ਇੱਥੇ ਕਿਹੜਾ ਆ ਜਿਹਨੂੰ ਸਤਾਇਆ ਨਹੀਂ ਗਿਆ?
ਜਦੋਂ ਜਦੋਂ ਤੁਸੀਂ ਸੱਚ ਦਾ ਰਾਹ ਫੜੋਗੇ, ਲੋਕ ਤੁਹਾਨੂੰ ਸਤਾਉਣਗੇ। ਮੇਰੇ ਭਾਈਓ ਭੈਣੋ, ਮੈਂ ਉਸ ਪਾਪ ਦੇ ਨਾਲ ਨਹੀਂ ਆ। ਤੇ ਮੈਂ ਪਹਿਲੇ ਕਿਹਾ ਸੀ, ਮੈਂ ਨਹੀਂ ਜਾਣਦਾ prophet Baljinder Singh ਨੇ ਉਹ ਗਲਤੀ ਵਾਕਿਆ ਹੀ ਕੀਤੀ ਹੋਈ ਆ ਜਾਂ ਝੂਠ ਦੋਸ਼ ਹੈ, ਤੇ ਪਰਮੇਸ਼ਵਰ ਜਾਣਦਾ ਆ। ਇਹ ਤਾਂ ਪਰਮੇਸ਼ਵਰ ਜਾਣਦਾ ਆ। ਤੇ ਜੇਕਰ ਉਹਨਾਂ ਨੇ ਇਹ ਗਲਤੀ ਕੀਤੀ ਹੈ ਤੇ ਮੈਂ ਉਸ ਗੱਲ ਦੇ ਹੱਕ 'ਚ ਨਹੀਂ ਹੈਗਾ। ਜੇਕਰ ਉਹ ਰੱਬ ਦਾ ਦਾਸ ਨਿਰਦੋਸ਼ ਹੈ ਨਾ, ਤੇ ਮੈਂ ਸੌ ਪਰਸੈਂਟ ਨਹੀਂ, ਮੈਂ ਇੱਕ ਸੌ ਇੱਕ ਪਰਸੈਂਟ ਉਹਨਾਂ ਦੇ ਨਾਲ ਆ, ਇੱਕ ਸੌ ਇੱਕ ਪਰਸੈਂਟ ਉਹਨਾਂ ਦੇ ਨਾਲ ਆ। ਤੇ ਮੈਂ ਪ੍ਰਾਰਥਨਾ ਵੀ ਇਹੀ ਕਰਦਾ ਤੇ ਮੇਰਾ ਵਿਸ਼ਵਾਸ ਵੀ ਹੈ, ਜੇ ਅਸੀਂ ਸੱਚ ਤੇ ਖੜੇ ਆ ਨਾ, ਤੇ ਪਰਮੇਸ਼ਵਰ ਫਿਰ ਆਪਣੇ ਅਦਭੁਤ ਕੰਮ ਕਰਕੇ ਸਜ਼ਾਵਾਂ ਤੋਂ ਬਚਾ ਲੈਂਦਾ ਆ। ਤੇ ਜੇਕਰ ਅਸੀਂ ਗੁਨੇਗਾਰ ਆ ਨਾ, ਫਿਰ ਸਾਨੂੰ ਕੋਈ ਦੁਨੀਆ ਦੀ ਤਾਕਤ ਬਚਾ ਵੀ ਨਹੀਂ ਸਕਦੀ। ਸੋ ਗੱਲ ਹੈ ਵੀ ਇਹ ਸਾਰਾ ਕੁਝ ਲਿਖਿਆ ਹੋਣਾ ਵੀ ਹੈ। ਔਰ ਮੈਂ ਇੱਕ ਹੋਰ ਵਚਨ ਤੁਹਾਡੇ ਨਾਲ ਪੜਾਂਗਾ ਮਤੀ ਦੀ ਅੰਜੀਲ ਵਿੱਚੋਂ ਹੀ, ਉਸ ਦਾ ਚੌਵੀ ਅਧਿਆਏ ਦੇ ਵਿੱਚੋਂ, ਮਤੀ ਦੀ ਅੰਜੀਲ ਚੌਵੀ ਅਧਿਆਏ ਦੇ ਵਿੱਚੋਂ ਉਸ ਦੇ ਚੌਵੀ ਅਧਿਆਏ ਉਸ ਦੇ ਨੌ ਵਚਨ ਨੂੰ ਪੜ੍ਹਦੇ, ਉੱਥੇ ਲਿਖਿਆ, ਤਦ ਉਹ ਤੁਹਾਨੂੰ ਬਿਪਤਾ ਲਈ ਫੜਾ ਦੇਣਗੇ ਔਰ ਤੁਹਾਨੂੰ ਮਾਰ ਦੇਣਗੇ ਅਤੇ ਮੇਰੇ ਨਾਮ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ। ਇਹ ਯੀਸ਼ੂ ਮਸੀਹ ਨੇ ਵਚਨ ਬੋਲੇ ਆ। ਮੱਤੀ ਦੀ ਅੰਜੀਲ ਚੌਵੀ ਅਧਿਆਏ ਉਸ ਦੇ ਨੌ ਵਚਨ ਵਿੱਚ ਇਹ ਗੱਲਾਂ ਯੀਸ਼ੂ ਮਸੀਹ ਨੇ ਬੋਲੀਆਂ, ਤਦ ਉਹ ਤੁਹਾਨੂੰ ਬਿਪਤਾ ਲਈ ਫੜਾ ਦੇਣਗੇ ਅਤੇ ਤੁਹਾਨੂੰ ਮਾਰ ਦੇਣਗੇ ਅਤੇ ਮੇਰੇ ਨਾਮ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਵੈਰ ਰੱਖਣਗੀਆਂ। ਕੀ ਲਿਖਿਆ ਗਿਆ? ਮੇਰੇ ਨਾਮ ਦੇ ਕਾਰਨ ਸਾਰੀਆਂ ਕੌਮਾਂ ਤੁਹਾਡੇ ਨਾਲ ਕੀ ਰੱਖਣਗੀਆਂ? ਵੈਰ ਰੱਖਣਗੀਆਂ। ਔਰ ਅੱਗੇ ਕੀ ਲਿਖਿਆ ਗਿਆ? ਅਤੇ ਉਸ ਸਮੇਂ ਬਥੇਰੇ ਠੋਕਰ ਖਾਣਗੇ ਅਤੇ ਇੱਕ ਦੂਏ ਨੂੰ ਫੜਾਵੇਗਾ ਅਤੇ ਇੱਕ ਦੂਏ ਨਾਲ ਵੈਰ ਰੱਖੇਗਾ। ਇਹ ਸਮਾਂ ਪਰਮੇਸ਼ਰ ਦੇ ਵਚਨ 'ਚ ਲਿਖਿਆ ਆਉਣਾ ਹੈ। ਇਹ ਟਾਈਮ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆਉਣਾ ਹੈ। ਸੋ ਸਤਾ ਤੇ ਹੋਣਾ ਹੀ ਆ, ਪਰਮੇਸ਼ਵਰ ਦੇ ਲੋਕਾਂ ਨੂੰ ਸਤਾਇਆ ਤੇ ਜਾਣਾ, ਕਿਉਂਕਿ ਜੋ ਗੱਲ ਵਚਨ ਵਿੱਚ ਲਿਖ ਦਿੱਤੀ ਗਈ, ਜੋ ਗੱਲ ਬੋਲ ਦਿੱਤੀ ਗਈ ਹੈ, ਉਹ ਗੱਲ ਝੂਠੀ ਤਾਂ ਹੋਣੀ ਨਹੀਂ ਆ, ਉਹ ਗੱਲ ਤੇ ਪੂਰੀ ਹੋ ਕੇ ਰਹਿਣੀ ਆ। ਇਸ ਲਈ ਆਪਾਂ ਨੇ ਪਰਮੇਸ਼ਵਰ ਦੇ ਵਚਨਾਂ ਉੱਤੇ ਵਿਸ਼ਵਾਸ ਰੱਖਣਾ।
ਔਰ ਹੋਰ ਵੀ ਮੈਂ ਵਚਨ ਪੜ੍ਹਨਾ ਚਾਹੁੰਦਾ, ਯੂਹੰਨਾ ਦੀ ਇੰਜੀਲ ਪੰਦਰਾਂ ਅਧਿਆਏ ਉਸ ਦੇ ਅਠਾਰਾਂ ਵਚਨ ਨੂੰ ਪੜ੍ਹਦਾ। ਉੱਥੇ ਲਿਖਿਆ, ਜੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ, ਤੁਸੀਂ ਜਾਣਦੇ ਹੋ ਜੋ ਉਹਨੇ ਤੁਹਾਤੋਂ ਅੱਗੇ ਮੇਰੇ ਨਾਲ ਵੈਰ ਕੀਤਾ। ਜੇ ਤੁਸੀਂ ਜਗਤ ਦੇ ਹੁੰਦੇ ਤਾਂ ਜਗਤ ਆਪਣਿਆਂ ਨਾਲ ਤੇ ਕਰਦਾ, ਪਰ ਇਸ ਕਰਕੇ ਜੋ ਤੁਸੀਂ ਜਗਤ ਦੇ ਨਹੀਂ ਹੋ, ਪਰ ਮੈਂ ਤੁਹਾਨੂੰ ਜਗਤ ਵਿੱਚੋਂ ਚੁਣ ਲਿਆ, ਇਸ ਕਰਕੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ। ਕੀ ਲਿਖਿਆ ਗਿਆ? ਪ੍ਰਭੂ ਦਾ ਵਚਨ ਕੀ ਕਹਿੰਦਾ ਕਿ ਜੇ ਤੁਸੀਂ ਜਗਤ ਦੇ ਹੁੰਦੇ, ਜੇ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ ਤੇ ਯਾਦ ਰੱਖੋ ਪ੍ਰਭੂ ਕਹਿੰਦਾ ਕਿ ਉਹਨੇ ਤੁਹਾਡੇ ਤੋਂ ਪਹਿਲਾਂ ਮੇਰੇ ਨਾਲ ਵੀ ਵੈਰ ਕੀਤਾ ਹੈ। ਪ੍ਰਭੂ ਦਾ ਵਚਨ ਕਹਿੰਦਾ ਆ ਕਿ ਉਹਨੇ ਤੁਹਾਡੇ ਤੋਂ ਪਹਿਲਾਂ ਮੇਰੇ ਨਾਲ ਵੀ ਵੈਰ ਕੀਤਾ। ਔਰ ਲਿਖਿਆ ਜੇ ਜਗਤ ਦੇ ਹੁੰਦੇ ਤਾਂ ਜਗਤ ਆਪਣਿਆਂ ਨਾਲ ਤੇ ਕਰਦਾ। ਤੁਸੀਂ ਜਗਤ ਦੇ ਨਹੀਂ ਆ, ਤੁਸੀਂ ਸੰਸਾਰ ਵਰਗੇ ਨਹੀਂ ਆ। ਜੇ ਤੁਸੀਂ ਨਸ਼ੇ ਕਰਦੇ ਹੁੰਦੇ, ਚੋਰੀਆਂ ਕਰਦੇ ਹੁੰਦੇ, ਜੇ ਤੁਸੀਂ ਹਰੇਕ ਭਾਂਤ ਦੀ ਬੁਰਿਆਈ ਕਰਦੇ ਹੁੰਦੇ, ਠੱਗੀਆਂ ਠੋਰੀਆਂ ਕਰਦੇ ਹੁੰਦੇ, ਹੋ ਸਕਦਾ ਸੰਸਾਰ ਤੁਹਾਨੂੰ ਕੁਝ ਨਾ ਕਹਿੰਦਾ, ਪਰ ਤੁਸੀਂ ਮੇਰਾ ਪ੍ਰਚਾਰ ਕਰਦੇ ਹੋ, ਇਸ ਲਈ ਜਗਤ ਤੁਹਾਡੇ ਨਾਲ ਵੈਰ ਕਰਦਾ ਹੈ। ਤੁਹਾਨੂੰ ਮੈਂ ਜਗਤ ਵਿੱਚੋਂ ਚੁਣ ਲਿਆ, ਪ੍ਰਭੂ ਕਹਿੰਦਾ ਤੁਸੀਂ ਜਗਤ ਦੇ ਨਹੀਂ ਹੋ, ਇਸ ਲਈ ਜਗਤ ਤੁਹਾਡੇ ਨਾਲ ਕੀ ਕਰਦਾ ਏ? ਵੈਰ ਕਰਦਾ ਏ। ਉਹ ਲਿਖਿਆ ਜੇ ਜਗਤ ਦੇ ਹੁੰਦੇ ਤਾਂ ਜਗਤ ਆਪਣਿਆਂ ਨਾਲ ਤੇ ਕਰਦਾ, ਪਰ ਇਸ ਲਈ ਜੋ ਤੁਸੀਂ ਜਗਤ ਦੇ ਨਹੀਂ ਹੋ, ਪਰ ਮੈਂ ਤੁਹਾਨੂੰ ਜਗਤ ਵਿੱਚੋਂ ਚੁਣ ਲਿਆ, ਇਸ ਕਰਕੇ ਜਗਤ ਤੁਹਾਡੇ ਨਾਲ ਵੈਰ ਕਰਦਾ। ਪ੍ਰਭੂ ਕਹਿੰਦਾ ਮੈਂ ਤੁਹਾਨੂੰ ਜਗਤ ਵਿੱਚੋਂ ਵੱਖਰੇ ਕਰ ਦਿੱਤਾ, ਮੈਂ ਜਗਤ ਵਿੱਚੋਂ ਤੁਹਾਨੂੰ ਚੁਣਿਆ, ਇਸ ਲਈ ਜਗਤ ਤੁਹਾਡੇ ਨਾਲ ਵੈਰ ਕਰਦਾ ਏ। ਔਰ ਵੀਹ ਵਚਨ ਪੜ੍ਹਦੇ, ਜਿਹੜੀ ਗੱਲ ਮੈਂ ਤੁਹਾਨੂੰ ਆਖੀ ਸੀ ਚੇਤੇ ਰੱਖੋ ਵੀ DAAS ਆਪਣੇ ਮਾਲਕ ਨਾਲੋਂ ਵੱਡਾ ਨਹੀਂ। ਜੇ ਉਹਨਾਂ ਮੈਨੂੰ ਸਤਾਇਆ ਤਾਂ ਉਹ ਤੁਹਾਨੂੰ ਵੀ ਸਤਾਉਣਗੇ। ਜੇ ਉਹਨਾਂ ਨੇ ਉਹਨਾਂ ਮੇਰੇ ਵਚਨ ਦੀ ਪਾਲਣਾ ਕੀਤੀ ਤਾਂ ਉਹ ਤੁਹਾਡੇ ਵਚਨ ਦੀ ਵੀ ਪਾਲਣਾ ਕਰਨਗੇ। ਲਿਖਿਆ ਜਿਨ੍ਹਾਂ ਨੇ ਮੈਨੂੰ ਸਤਾਇਆ ਉਹ ਤੁਹਾਨੂੰ ਵੀ ਸਤਾਉਣਗੇ। ਜੇ ਪ੍ਰਭੂ ਕਹਿੰਦਾ ਜੇ ਉਹ ਮੈਨੂੰ ਸਤਾ ਸਕਦੇ ਨੇ ਤੇ ਉਹ ਤੁਹਾਨੂੰ ਵੀ ਸਤਾਉਣਗੇ। ਜੇ ਲੋਕ ਮੇਰੇ ਵਚਨ ਨੂੰ ਜਿਨ੍ਹਾਂ ਮੰਨਿਆ ਆ ਉਹ ਤੁਹਾਡੇ ਵਚਨ ਨੂੰ ਵੀ ਮੰਨਣਗੇ। ਇਸ ਕਰਕੇ ਮੇਰੇ ਭਾਈਓ ਭੈਣੋ, ਇਹ ਸਾਰੀਆਂ ਗੱਲਾਂ ਪਰਮੇਸ਼ਵਰ ਦੀ ਬਾਣੀ ਦੀਆਂ ਹੀ ਪੂਰੀਆਂ ਹੋ ਰਹੀਆਂ। ਇਹ ਸਾਰੇ ਵਚਨ ਪਰਮੇਸ਼ਵਰ ਦੀ ਬਾਣੀ ਦੇ ਹੀ ਪੂਰੇ ਹੋ ਰਹੇ ਆ। ਮੈਂ prophet Baljinder Singh ਜੀ ਦੇ ਨਾਂ ਤੇ ਵਿਰੋਧ ਵਿੱਚ ਆ ਤੇ ਨਾ ਹੱਕ ਵਿੱਚ ਆ। ਕਿਉਂ? ਜੇ ਉਹ ਦੋਸ਼ੀ ਨੇ ਤਾਂ ਮੈਂ ਬਿਲਕੁਲ ਵੀ ਹੱਕ 'ਚ ਨਹੀਂ ਹੈਗਾ। ਜੇ ਉਹ ਨਿਰਦੇ ਨਿਰਦੋਸ਼ ਹੈ ਤੇ ਮੈਂ ਸੌ ਪਰਸੈਂਟ ਉਹਨਾਂ ਦੇ ਹੱਕ ਵਿੱਚ ਆ, ਕਿਉਂਕਿ ਉਹ ਖਾਦਮ ਨੇ ਰੱਬ ਦੇ। ਮੈਂ ਇੱਜ਼ਤ ਕਰਦਾ, ਮੈਂ ਇੱਜ਼ਤ ਕਰਦਾ ਇਸ ਲਈ ਕਿਉਂਕਿ ਦਾਸ ਨੇ ਪਰਮੇਸ਼ਵਰ ਦੇ। ਬਾਈਬਲ 'ਚ ਲਿਖਿਆ ਹਰੇਕ ਜਿਹੜਾ ਮੇਰੇ ਦਾਸ ਨੂੰ ਛੇੜਦਾ ਏ ਉਹ ਮੇਰੀ ਅੱਖ ਦੀ ਪੁਤਲੀ ਨੂੰ ਛੇੜਦਾ। ਤੇ ਮੇਰੇ ਭਾਈਓ ਭੈਣੋ, ਅਸੀਂ ਪਰਮੇਸ਼ਵਰ ਦੇ ਦਾਸ ਦੇ ਵਿਰੋਧ ਵਿੱਚ ਕਦੀ ਨਹੀਂ ਜਾ ਸਕਦੇ। ਸੋ ਇਸ ਕਰਕੇ ਉਹ ਪਰਮੇਸ਼ਵਰ ਦੇ ਦਾਸ ਹੈ, ਔਰ ਕੀ ਜਾਣੀਏ ਕਿ ਉਹਨਾਂ ਤੇ ਲੱਗੇ ਇਲਜ਼ਾਮ ਝੂਠੇ ਵੀ ਹੋ ਸਕਦੇ ਆ। ਬਾਕੀ ਅੱਗੇ ਜੋ ਵੀ ਪਰਮੇਸ਼ਵਰ ਦੀ ਮਰਜ਼ੀ ਹੋਈ ਤੇ ਪਰਮੇਸ਼ਵਰ ਜਿਹੜਾ ਆ ਉਹ ਤੇ ਨਿਰਦੋਸ਼ਾਂ ਨੂੰ ਬਚਾਉਣ ਦੀ ਤਾਕਤ ਰੱਖਦਾ। ਜੇ ਉਹਨੇ ਸਦਰਕ, ਮੇਸ਼ਕ, ਅਬਦਨਗੋ ਨੂੰ ਅੱਗ ਦੀਆਂ ਭੱਠੀਆਂ ਚੋਂ ਬਚਾ ਲਿਆ, ਜੇ ਉਹਨੇ ਦਾਨੀਅਲ ਨੂੰ ਸ਼ੇਰਾਂ ਦੇ ਘੁਰੇ ਚੋਂ ਬਚਾ ਲਿਆ, ਜੇ ਉਹਨੇ ਸੰਤ ਯੂਹੰਨਾ ਨੂੰ ਤੇਲ ਦੇ ਉਬਲਦੇ ਕੜਾਹੇ ਚੋਂ ਬਚਾ ਲਿਆ, ਤੇ ਫਿਰ ਉਹ ਅੱਜ ਵੀ ਤਾਕਤ ਰੱਖਦਾ ਬਚਾਉਣ ਤੇ, ਫਿਰ ਉਹ ਅੱਜ ਵੀ ਸਮਰਥੀ ਹੈ ਬਚਾਉਣ ਦੇ ਲਈ। ਮੇਰੇ ਭਾਈ ਭੈਣੋ, ਪਰਮੇਸ਼ਰ ਆਪਣੇ ਦਾਸਾਂ ਨੂੰ ਇਕੱਲਿਆਂ ਨਹੀਂ ਛੱਡਦਾ। ਪਰਮੇਸ਼ਰ ਆਪਣੇ ਤਾਲਬਾਂ ਨੂੰ ਕਦੇ ਵੀ ਰੋਲਣ ਨਹੀਂ ਦਿੰਦਾ। ਪਰਮੇਸ਼ਰ ਆਪਣੇ ਤਾਲਬਾਂ ਨੂੰ ਕਦੀ ਵੀ ਡਿੱਗਣ ਨਹੀਂ ਦਿੰਦਾ। ਸੋ ਆਓ ਅੱਖਾਂ ਨੂੰ ਬੰਦ ਕਰੀਏ, ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥ ਵਿੱਚ ਦਈਏ। ਸਰਵ ਸ਼ਕਤੀਮਾਨ ਪਰਮੇਸ਼ਰ, ਦਇਆ ਦੇ ਸਾਗਰ, ਕਿਰਪਾ ਦੇ ਧਨੀ, ਮੈਂ ਤੁਹਾਡੇ DAAS pastor ਬਲਜਿੰਦਰ ਸਿੰਘ ਦੇ ਲਈ ਪ੍ਰਾਰਥਨਾ ਕਰਦਾ, ਜੋ ਤੁਹਾਡਾ ਖਾਦਮ ਹੈ। ਪ੍ਰਭੂ, ਮੈਂ ਨਹੀਂ ਜਾਣਦਾ ਉਹ ਦੋਸ਼ੀ ਹੈ ਜਾਂ ਨਿਰਦੋਸ਼ ਹੈ, ਤੁਸੀਂ ਜਾਣਦੇ ਹੋ, ਤੁਹਾਡੇ ਕੋਲੋਂ ਕੁਝ ਵੀ ਲੁਕਿਆ ਨਹੀਂ ਆ। ਮੇਰੇ ਪ੍ਰਭੂ, ਤੁਸੀਂ ਆਪਣੀ ਉਸ ਦਾਸ ਦੀ ਮਦਦ ਕਰੋ। ਜੇਕਰ ਉਹਨਾਂ ਕੋਈ ਪਾਪ ਨਹੀਂ ਕੀਤਾ, ਜੇਕਰ ਉਹਨਾਂ ਕੋਈ ਗੁਨਾਹ ਨਹੀਂ ਕੀਤਾ, ਤੇ ਮੇਰਾ ਵਿਸ਼ਵਾਸ ਹੈ ਪ੍ਰਭੂ ਜੀ, ਤੁਸੀਂ ਆਪਣੇ ਦਾਸ ਨੂੰ ਜਲਦ ਉਸ ਕਾਲ ਕੋਠੜੀ ਦੇ ਵਿੱਚੋਂ, ਉਸ ਜੇਲ੍ਹ ਦੀ ਕੋਠੜੀ ਦੇ ਵਿੱਚੋਂ ਬਾਹਰ ਕੱਢਣ ਦੀ ਤਾਕਤ ਰੱਖਦੇ ਹੋ। ਸਵਰਗ ਦੇ ਪਰਮੇਸ਼ਰ, ਆਪਣੀ ਦਇਆ ਕਰੋ, ਆਪਣਾ ਫਜ਼ਲ ਕਰੋ। ਹੇ ਪ੍ਰਭੂ ਯਹੋਵਾ, ਤੁਹਾਡਾ ਆਤਮਾ ਤੁਹਾਡੇ ਸੇਵਕ ਦੇ ਉੱਤੇ ਹੋਵੇ। ਪ੍ਰਭੂ ਜੀ, ਤੁਸੀਂ ਹਰੇਕ ਗੱਲ ਨੂੰ ਸਾਫ਼ ਕਰਨ ਦੀ ਤਾਕਤ ਰੱਖਦੇ ਹੋ, ਹਰੇਕ ਗੁੱਝੀਆਂ ਗੱਲਾਂ ਨੂੰ ਪ੍ਰਗਟ ਕਰਨ ਦੀ ਤਾਕਤ ਰੱਖਦੇ ਹੋ। ਜੇਕਰ ਮਹਾਨ ਪ੍ਰਭੂ ਕੋਈ ਬੇਈਮਾਨੀ ਕੀਤੀ ਗਈ ਹੈ, ਉਹ ਵੀ ਬਾਹਰ ਆ ਜਾਵੇ। ਜੇ ਤੁਹਾਡੇ ਦਾਸ ਦੇ ਨਾਲ ਕੋਈ ਧੋਖਾ ਕੀਤਾ ਗਿਆ ਹੈ, ਉਹ ਵੀ ਬਾਹਰ ਆ ਜਾਵੇ। ਅਤ ਮਹਾਨ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ, ਤੁਹਾਡੇ ਵਚਨ 'ਚ ਲਿਖਿਆ, ਤੂੰ ਤੇ ਆਪਣੇ ਛੋਟੇ ਤੋਂ ਛੋਟੇ ਦਾਸ ਨੂੰ ਵੀ ਨਹੀਂ ਭੁੱਲਦਾ। ਮੇਰੇ ਪ੍ਰਭੂ ਪਰਮੇਸ਼ਰ, ਤੁਹਾਨੂੰ ਤੁਹਾਡੇ ਦਾਸ ਜਿਹੜੇ ਨੇ ਸੱਚਮੁੱਚ ਬਹੁਤ ਹੀ ਬਹੁਮੁੱਲੇ ਨੇ।
ਬਹੁਤ ਹੀ ਕੀਮਤੀ ਨੇ। ਮੇਰੇ ਸਵਰਗ ਦੇ ਪਰਮੇਸ਼ਵਰ, ਤੁਸੀਂ ਦਇਆ ਕਰੋ, ਆਪ ਜੀ ਦੀ ਕਿਰਪਾ ਤੇ ਦਇਆ ਹੋਵੇ, ਆਪ ਜੀ ਦਾ ਫਜ਼ਲ ਹੋਵੇ। ਮੇਰੇ ਪਰਮੇਸ਼ਵਰ ਪਿਤਾ, ਮੈਂ ਤੁਹਾਡਾ ਦਾਸ ਖਾਦਮ ਹੋਣ ਦੇ ਨਾਤੇ ਬੇਨਤੀ ਕਰਦਾ ਹਾਂ, ਤੁਸੀਂ ਆਪਣੇ ਵੱਡੇ ਪਿਆਰ ਦੇ ਨਾਲ, ਆਪਣੀ ਵੱਡੀ ਕਿਰਪਾ ਦੇ ਨਾਲ ਭਰ ਦਿਓ। ਮੇਰੇ ਸਵਰਗ ਦੇ ਪਰਮੇਸ਼ਵਰ, ਆਪ ਜੀ ਦੀ ਦਇਆ ਹੋਵੇ, ਆਪ ਜੀ ਦੀ ਕਰੁਣਾ ਹੋਵੇ, ਆਪ ਜੀ ਦਾ ਰਹਿਮ ਹੋਵੇ। ਮੇਰੇ ਪਿਤਾ, ਸੱਚੇ ਜਿਉਂਦੇ ਪਰਮੇਸ਼ਵਰ ਪਿਤਾ, ਮੈਂ ਤੁਹਾਡਾ ਦਾਸ ਹੋਣ ਦੇ ਨਾਤੇ ਪ੍ਰਾਰਥਨਾ ਕਰਦਾ, ਤੁਸੀਂ ਹਰ ਇੱਕ ਜੀਵਨ ਵਿੱਚ ਕਿਰਪਾ ਕਰੋ, ਹਰ ਇੱਕ ਜ਼ਿੰਦਗੀ ਵਿੱਚ ਦਇਆ ਕਰੋ ਪ੍ਰਭੂ। ਮੇਰੇ ਪ੍ਰਭੂ ਪਰਮੇਸ਼ਵਰ, ਜੇਕਰ ਉਹ ਇਲਜ਼ਾਮ ਝੂਠੇ ਲੱਗੇ ਨੇ ਤੇ ਉਹ ਸਾਹਮਣੇ ਆਉਣ ਮੇਰੇ ਪ੍ਰਭੂ, ਕਿਉਂਕਿ ਜਦੋਂ ਤੁਹਾਡਾ ਦਾਸ ਪਤਰਸ ਜੇਲ੍ਹ ਵਿੱਚ ਬੰਦ ਸੀ ਤੇ ਉਸ ਸਮੇਂ ਬਹੁਤ ਸਾਰੇ ਲੋਕਾਂ ਨੇ, ਤੁਹਾਡੇ ਖਾਦਮਾਂ ਨੇ, ਤੁਹਾਡੀ ਕਲੀਸਿਆ ਨੇ, ਚਰਚ ਨੇ ਪ੍ਰਾਰਥਨਾਵਾਂ ਕੀਤੀਆਂ ਤੇ ਤੁਸੀਂ ਆਪਣੇ ਦਾਸ ਨੂੰ ਉਸ ਜੇਲ੍ਹ ਦੀਆਂ ਦੀਵਾਰਾਂ ਤੋਂ ਆਜ਼ਾਦ ਕਰ ਦਿੱਤਾ। ਪ੍ਰਭੂ ਜੀ, ਤੁਸੀਂ ਅੱਜ ਵੀ ਸਭ ਕੁਝ ਕਰਨ ਦੀ ਸਾਮਰਥ ਰੱਖਦੇ ਹੋ। ਤੁਸੀਂ ਅੱਜ ਵੀ ਸੱਚ ਸੱਚਮੁੱਚ ਵੱਡੇ ਅਨੋਖੇ ਕੰਮ ਕਰਨ ਦੀ ਤਾਕਤ ਰੱਖਦੇ ਹੋ। ਤੁਹਾਡੇ ਲਈ ਅੱਜ ਵੀ ਕੋਈ ਕੰਮ ਔਖਾ ਨਹੀਂ ਹੈ। ਹੇ ਮੇਰੇ ਪ੍ਰਭੂ, ਤੁਹਾਡੀ ਦਇਆ ਹੋਵੇ। ਹੇ ਮੇਰੇ ਪ੍ਰਭੂ, ਤੁਹਾਡੀ ਕਿਰਪਾ ਹੋਵੇ। ਹੇ ਮੇਰੇ ਪ੍ਰਭੂ, ਤੁਹਾਡਾ ਫਜ਼ਲ ਹੋਵੇ। ਸਰਵ ਸ਼ਕਤੀਮਾਨ ਯਹੋਵਾ, ਦਇਆ ਦੇ ਸਾਗਰ ਮੇਰੇ ਪ੍ਰਭੂ, ਦਇਆ ਦੇ ਸਾਗਰ ਮੇਰੇ ਪ੍ਰਭੂ, ਦਇਆ ਦੇ ਸਾਗਰ ਮੇਰੇ ਪ੍ਰਭੂ, ਮੈਂ ਧੰਨਵਾਦ ਕਰਦਾ। ਮੇਰੇ ਦਿਆਲੂ ਕਿਰਪਾਲੂ ਪਰਮੇਸ਼ਵਰ, ਸਰਵ ਸ਼ਕਤੀਮਾਨ ਮੇਰੇ ਪਰਮੇਸ਼ਵਰ, ਸਰਵ ਸ਼ਕਤੀਮਾਨ ਮੇਰੇ ਪਰਮੇਸ਼ਵਰ, ਤੁਹਾਡੀ ਦਇਆ ਹੋਵੇ। ਆਪਣੇ ਦਾਸ ਤੇ ਅਨੁਗ੍ਰਹਿ ਕਰੋ। ਉਹਨਾਂ ਲੋਕਾਂ ਨੂੰ ਖੁਦਾਵੰਦ, ਜਿਨ੍ਹਾਂ ਲੋਕਾਂ ਨੇ ਇਹ ਸਭ ਮਨਸੂਬੇ ਬਣਾਏ ਔਰ ਜਿਨ੍ਹਾਂ ਨੇ ਇਹ ਯੋਜਨਾਵਾਂ ਬਣਾਈਆਂ, ਮੇਰੇ ਪ੍ਰਭੂ ਪਰਮੇਸ਼ਰ, ਉਹਨਾਂ ਦੀ ਸੱਚਾਈ ਨੂੰ ਵੀ ਬਾਹਰ ਲੈ ਕੇ ਆਓ। ਔਰ ਪਿਤਾ ਪਰਮੇਸ਼ਰ, ਜੋ ਤੁਹਾਡੇ ਦਾਸ ਦੀ ਸੱਚਾਈ ਉਹ ਵੀ ਬਾਹਰ ਆਵੇ। ਖੁਦਾਵੰਦ, ਜੋ ਸੱਚ ਹੈ ਉਹ ਤੁਸੀਂ ਬਾਹਰ ਲੈ ਕੇ ਆਓ। ਅਤ ਮਹਾਨ ਪਰਮੇਸ਼ਰ ਪਿਤਾ ਜੀ, ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਸ਼ੁਕਰ ਕਰਦੇ ਹਾਂ। ਜੇਕਰ ਸੱਚਮੁੱਚ ਦੋਸ਼ੀ ਨੇ ਤੇ ਪ੍ਰਭੂ ਪਰਮੇਸ਼ਵਰ, ਫਿਰ ਮਹਾਨ ਪ੍ਰਭੂ ਕੋਈ ਨਿਆਂ ਨੂੰ ਬਦਲ ਨਹੀਂ ਸਕਦਾ। ਜੇਕਰ ਨਿਰਦੋਸ਼ ਹੈ ਤੇ ਤੁਹਾਡੇ ਅੱਗੇ ਪ੍ਰਭੂ ਪਰਮੇਸ਼ਰ ਕੋਈ ਵੀ ਖੁਦਾਵੰਦ ਕਿਸੇ ਬੇਸਹਾਰਾ ਦੇ ਨਾਲ, ਕਿਸੇ ਮਹਾਨ ਪਿਤਾ ਪਰਮੇਸ਼ਵਰ ਨਿਰਦੋਸ਼ ਦੇ ਨਾਲ ਪਿਤਾ ਪਰਮੇਸ਼ਰ ਕੋਈ ਵੀ ਖੁਦਾਵੰਦ ਉਹਦਾ ਕੁਝ ਵਿਗਾੜ ਨਹੀਂ ਸਕਦਾ। ਪ੍ਰਭੂ ਪਰਮੇਸ਼ਰ, ਹੇ ਪ੍ਰਭੂ, ਤੁਹਾਡੀ ਦਇਆ ਸਦਾ ਤੱਕ ਬਣੀ ਰਵੇ। ਆਪ ਜੀ ਦੀ ਕਿਰਪਾ ਹੋਵੇ, ਆਪ ਜੀ ਦੀ ਦਇਆ ਹੋਵੇ, ਰਹਿਮ ਤਰਸ ਕਰੋ, ਸਾਡੀਆਂ ਬੇਨਤੀਆਂ ਪ੍ਰਵਾਨ ਕਰੋ। ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ, ਆਮੀਨ।